ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਸਾਂਝਾ ਘਰ। ਬਹੁਤ ਹੀ ਸਤਿਕਾਰਯੋਗ ਸਰਦਾਰ ਚਰਨਜੀਤ ਸਿੰਘ ਜੀ, ਮੈਡਮ ਹਰਮਿੰਦਰ ਕੌਰ ਜੀ, ਇਹਨਾਂ ਦੇ ਪਰਿਵਾਰ ਦੇ ਵੱਲੋਂ ਆਪਸੀ ਸਹਿਯੋਗ ਦੇ ਨਾਲ ਇਹ ਬਣਾਇਆ ਗਿਆ ਹੈ। ਸੋਸ਼ਲ ਮੀਡੀਆ ਤੇ ਸਾਰਾ ਕੁਝ ਇਹਦੇ ਬਾਰੇ ਦੇਖਿਆ, ਆਪਣੇ ਪੁੱਤਰ ਹਰਜੀਤ ਸਿੰਘ ਜੱਸੀ ਤੋਂ ਇਹਦੇ ਬਾਰੇ ਸੁਣਿਆ ਤੇ ਅੱਜ ਅਸੀਂ ਪਹਿਲੀ ਵਾਰ ਇੱਥੇ ਪਹੁੰਚੇ ਹਾਂ ਔਰ ਬਹੁਤ ਵਧੀਆ ਲੱਗਾ, ਜਿਹਨੂੰ ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ, ਇੰਨਾ ਵਧੀਆ ਲੱਗਾ। ਔਰ ਇੱਥੋਂ ਦਾ ਲਜ਼ੀਜ਼ ਖਾਣਾ ਖਾ ਕੇ, ਦੇਸੀ ਖਾਣਾ ਖਾ ਕੇ ਔਰ ਹੋਰ ਵੀ ਇੰਨਾ ਵਧੀਆ ਲੱਗਾ ਕਿ ਸਾਰਾ ਕੁਝ ਇਹਨਾਂ ਦਾ ਆਪਣੇ ਹੱਥਾਂ ਦੇ ਨਾਲ ਆਪਣੇ ਘਰੇਲੂ ਵਾਤਾਵਰਣ ਦੇ ਵਿੱਚ ਸਾਰਾ ਕੁਝ ਬਣਾਇਆ ਗਿਆ। ਸਾਡੀ ਗੁਜ਼ਾਰਿਸ਼ ਹੈ, ਅਗਰ ਤੁਹਾਡੇ ਕੋਲ ਸਮਾਂ ਹੈ ਤਾਂ ਤੁਸੀਂ ਇਸ ਸਾਂਝੇ ਘਰ ਦੇ ਵਿੱਚ ਜ਼ਰੂਰ ਆਓ ਔਰ ਆ ਕੇ ਇੱਥੋਂ ਦੇ ਮਾਹੌਲ ਨੂੰ, ਇੱਥੋਂ ਦੇ ਖਾਣ ਪੀਣ ਨੂੰ ਇੰਜੋਏ ਕਰੋ ਤੇ ਤੁਹਾਨੂੰ ਇੱਕ ਵੱਖਰੀ ਕਿਸਮ ਦਾ ਅਹਿਸਾਸ ਹੋਏਗਾ। ਤੇ ਸਾਂਝਾ ਘਰ ਜਿਹੜਾ ਹੈਗਾ, ਇਹਦੇ ਤੇ ਇੱਕ ਸ਼ੇਅਰ ਮੈਂ ਮੁਖਾਤਬ ਕਰ ਰਿਹਾ ਕਿ ਨਾ ਇਹ ਸਥਾਨ ਮੇਰਾ, ਨਾ ਉਹ ਸਥਾਨ ਮੇਰਾ, ਨਾ ਇਹ ਸਥਾਨ ਮੇਰਾ, ਨਾ ਉਹ ਸਥਾਨ ਮੇਰਾ, ਸਾਰੇ ਜਹਾਨ ਦਾ ਮੈਂ, ਸਾਰਾ ਜਹਾਨ ਮੇਰਾ। ਇਹ ਤੁਹਾਡੇ ਸਾਰੇ ਹੀ ਲੋਕਾਂ ਲਈ ਇਹ ਬਣਾਇਆ ਗਿਆ। ਆਓ, ਇੱਥੇ ਆ ਕੇ ਇੰਜੋਏ ਕਰੋ। ਮਿਹਰਬਾਨੀ, ਧੰਨਵਾਦ, thank you ਜੀ।